ਕੌਰ।
ਕੀ ਗੱਲਬਾਤ ਹੋਈ ਹੈ ਤੁਹਾਡੇ ਨਾਲ?
ਪਰਸ ਖੋਹ ਕੇ ਲੈ ਗਏ ਸਾਡੇ ਤੋਂ ਤੇ ਅਸੀਂ ਡਿੱਗ ਗਏ ਫਿਰ।
ਅਹ ਕਿਹਦੀ ਜਗ੍ਹਾ ਤੇ ਹੋਇਆ ਜੀ ਇਹ?
I T I ਦੇ ਕੋਲ, ਮੇਨ ਰੋਡ 'ਤੇ।
ਕਿੰਨੇ ਬੰਦੇ ਸੀਗੇ, ਪਤਾ ਜੀ ਕੁਛ?
ਇੱਕੋ ਹੀ ਸੀਗਾ।
ਠੀਕ। ਅਹ ਜਿਹੜਾ ਕਿ
ਕੀ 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 ਕੁਛ ਸੀਗਾ ਜੀ?
ਬਾਜ਼ਾਰ ਹੀ ਜਾ ਰਹੇ ਸੀਗੇ ਉੱਧਰ।
ਅੱਛਾ।
ਹਾਂਜੀ।
ਤੇ ਪਰ ਅਹ, ਇੱਕ ਬੰਦਾ ਸੀ ਮੋਟਰਸਾਈਕਲ ਤੇ, ਮੋਟਰਸਾਈਕਲ ਤੇ ਸੀ, ਕਾਹਤੇ ਸੀਗੇ ਉਹ?
ਬਾਈਕ 'ਤੇ ਹੀ ਸੀਗਾ, ਇੱਕ ਸੀਗਾ।
ਅੱਛਾ।
ਨਹੀਂ, ਮੈਂ ਤਾਂ ਬਾਈਕ ਚਲਾ ਰਹੀ ਸੀ, ਮੰਮਾ ਪਿੱਛੇ ਬੈਠੇ ਸੀ।
ਤੇ ਪਰਸ ਲੈ ਗਏ ਤੁਹਾਡਾ?
ਹਾਂਜੀ।
ਤੇ ਕਿ ਕੀ ਕੀ ਸੀ?
ਕਾਫੀ ਕਾ- ਕਾਗਜ਼ ਵਗੈਰਾ ਸੀਗੇ ਤੇ ਕੈਸ਼ ਵੀ ਸੀਗਾ, ਵੀਹ ਹਜ਼ਾਰ ਕੈਸ਼ ਸੀਗਾ ਤੇ ਦੋ ਫੋਨ ਸੀਗੇ।
ਬ੍ਰਦਰ ਆਪਣਾ?
ਮੇਰਾ ਨਾਮ ਅਕਸ਼ੇ ਕੁਮਾਰ ਵੀਰੇ।
ਕੀ ਗੱਲਬਾਤ ਹੋਈ ਆ ਅੱਜ ਇਹਨਾਂ ਨਾਲ?
ਗੱਲਬਾਤ ਕੁਛ ਨਹੀਂ ਹੋਈ, ਅਸੀਂ ਉੱਥੇ ਬੈਠੇ ਸੀ ਸਿਟੀ ਹਾਰਟ ਹੋਟਲ ਤੋਂ ਅੱਗੇ ਮਾੜਾ ਜਿਹਾ, ਤੇ ਉੱਥੇ ਦੋ ਬਾਈਕ ਵਾਲੇ ਆਏ ਤੇ ਉਹਨਾਂ ਨੇ ਆ ਕੇ ਇਹਨਾਂ ਤੋਂ ਪਰਸ ਖੋਹਿਆ ਇਹਨਾਂ ਦਾ, ਉਹਨਾਂ ਕਰਕੇ ਹੈਂਡਲ ਕੁੜੀ ਦਾ ਵਿਗੜਿਆ, ਉਹ ਨਾਲ ਦੀਆਂ ਗਿਰ ਗਏ। ਅਸੀਂ ਚੱਕਿਆ ਇਹਨਾਂ ਨੂੰ ਆ ਕੇ, ਆਹ ਦੇਖੋ ਸਾਡੇ ਖੂਨ ਦੇ ਨਿਸ਼ਾਨ ਵੀ। ਅਹ ਮੈਂ ਇਹਨਾਂ ਨੂੰ ਚੱਕਿਆ ਜਾ ਕੇ, ਦੋ ਗੱਡੀਆਂ ਰੋਕੀਆਂ ਤੇ ਮਤਲਬ ਫਿਰ ਇਹਨਾਂ ਨੂੰ ਬਿਠਾਇਆ, ਅਸੀਂ ਲੈ ਕੇ ਹਸਪੀਟਲ ਚ ਆਏ ਸਿੱਧਾ। ਬਸ ਇਹੀ ਗੱਲਬਾਤ ਹੋਈ ਆ, ਉਸ ਤੋਂ ਬਾਅਦ ਇਹ ਬਿਆਨ ਦੇਣਗੇ।
ਮੁੰਡਿਆਂ ਦਾ ਕੋਈ ਪਤਾ ਲੱਗਿਆ?
ਮੁੰਡੇ ਹੈਗੇ ਸੀ ਵੀਰੇ, ਅਸੀਂ ਹਾਕ ਮਾਰੀ ਉਹਨਾਂ ਨੂੰ, ਉਹ ਤਾਂ ਭੱਜ ਗਏ ਸੀ ਨਾਲ ਦੀ ਨਾਲ। ਤੇ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਸਰਕਾਰਾਂ ਨੂੰ ਵੀ, ਪੁਲਿਸ ਵਾਲਿਆਂ ਨੂੰ ਵੀ ਭਾਈ ਹੱਥ ਜੋੜ ਕੇ ਬੇਨਤੀ ਆ, ਤੁਸੀਂ ਮਾੜਾ ਧਿਆਨ ਦਿਓ ਵੀ ਨਾਭੇ ਦਾ ਹਾਲ ਬਹੁਤ ਮਾੜਾ ਹੈ ਜੀ। ਆਹ ਦੇਖ ਲਓ ਸਾਹਮਣੇ ਆ ਜੋ ਵੀ। ਨਹੀਂ, ਮੈਨੂੰ ਜਾਣਦੇ ਨਹੀਂ ਹੈਗੇ ਜੀ। ਆਪਾਂ ਤਾਂ ਇਨਸਾਨੀ ਤੌਰ ਤੇ ਆਪਾਂ ਨੇ ਆਪਣਾ ਫਰਜ਼ ਨਿਭਾਇਆ ਵੀ ਅੱਜ ਕੱਲ੍ਹ ਕੋਈ ਨਹੀਂ ਚੱਕਦਾ ਕਿਸੇ ਨੂੰ ਜੀ, ਆਪਾਂ ਚੱਕਿਆ ਇਹਨਾਂ ਨੂੰ, ਠੀਕ ਹੈ ਨਾ ਜੀ। ਚੀਜ਼ਾਂ ਨੂੰ ਰੋਕਿਆ ਜਾਵੇ, ਨੱਥ ਪਾਈ ਜਾਵੇ ਇਹ ਜਿਹੇ ਬੰਦਿਆਂ ਤੇ ਜਿਹੜੇ ਗਲਤ ਅਨਸਰ ਆਪਣੇ ਕਰਦੇ ਨੇ। ਆਪਾਂ ਤਾਂ ਇਹੀ ਕਹਿਣਾ ਚਾਹੁੰਦੇ।
ਇਹ ਸੁਖਵਿੰਦਰ ਕੌਰ ਪੇਸ਼ੈਂਟ ਦਾ ਨਾਮ ਹੈ, ਅਰਾਊਂਡ ਫੋਰਟੀ ਈਅਰ ਓਲਡ ਹੈ, ਵਾਈਫ ਆਫ ਗੁਰਪ੍ਰੀਤ ਸਿੰਘ। ਅ, ਇਹ ਆਈਟੀਆਈ ਦੇ ਸਾਹਮਣੇ ਸਨੈਚਿੰਗ ਕੇਸ ਹੈ ਔਰ ਇਹ ਥ੍ਰੀ ਫੋਰ ਡੇਜ਼ ਤੋਂ ਕੰਟੀਨਿਊਸਲੀ ਹੋ ਰਹੀ ਹੈ। ਮੈਂ ਡੇਲੀ ਆਪਣੀ ਡਿਊਟੀ 'ਚ ਇੱਕ ਪੀਆਈ ਤਾਂ ਕਰਦੀ ਕਰਦੀ ਹਾਂ ਤੇ ਡੇਲੀ ਸਨੈਚਿੰਗ ਕੇਸਿਸ ਆ ਰਹੇ ਨੇ ਤੇ ਉਹਨਾਂ ਨੂੰ ਹੈਡ ਇੰਜਰੀ ਹੋਈ ਹੈ, ਸਿਰ ਤੇ ਸੱਟ ਆਈ ਹੈ।
ਕਿੰਨੇ ਕੁ ਸੱਟਾਂ ਲੱਗੀਆਂ?
ਉਹਨਾਂ ਨੇ ਫ- ਆਪਣੀ ਬਾਈਕ ਤੋਂ ਗਿਰ ਗਏ। ਜਦੋਂ ਉਹਨਾਂ ਨੇ ਸਨੈਚਿੰਗ ਕੀਤਾ, ਉਹਨਾਂ ਦਾ ਪਰਸ ਖਿੱਚਿਆ ਉਹਨਾਂ ਤੇ ਉਹ ਨੀਚੇ ਗਿਰ ਗਏ ਤੇ ਉਹਨਾਂ ਦੇ ਹੈਡ ਇੰਜਰੀ ਹੋਈ ਹੈ।
ਕੌਰ।
ਕੀ ਗੱਲਬਾਤ ਹੋਈ ਆ ਤੁਹਾਡੇ ਨਾਲ?
ਪਰਸ ਖੋਹ ਕੇ ਲੈ ਗਏ ਸਾਡੇ ਤੋਂ ਤੇ ਅਸੀਂ ਡਿੱਗ ਗਏ ਫਿਰ।
ਅਹ ਕਿਹਦੀ ਜਗ੍ਹਾ ਤੇ ਹੋਇਆ ਜੀ ਇਹ?
I T I ਦੇ ਕੋਲ, ਮੇਨ ਰੋਡ 'ਤੇ।
ਕਿੰਨੇ ਬੰਦੇ ਸੀਗੇ, ਪਤਾ ਜੀ ਕੁਛ?
ਇੱਕੋ ਹੀ ਸੀਗਾ।
ਠੀਕ। ਅਹ, ਜਿਹੜਾ ਕਿ
ਕੀ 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 ਕੁਛ ਸੀਗਾ ਜੀ?
ਬਾਜ਼ਾਰ ਹੀ ਜਾ ਰਹੇ ਸੀਗੇ ਉੱਧਰ।
ਅੱਛਾ।
ਹਾਂਜੀ।
ਤੇ ਪਰ ਅਹ, ਇੱਕ ਬੰਦਾ ਸੀ ਮੋਟਰਸਾਈਕਲ ਤੇ, ਮੋਟਰਸਾਈਕਲ ਤੇ ਸੀ, ਕਾਹਤੇ ਸੀਗੇ ਉਹ?
ਬਾਈਕ 'ਤੇ ਹੀ ਸੀਗਾ, ਇੱਕ ਸੀਗਾ।
ਅੱਛਾ।
ਨਹੀਂ, ਮੈਂ ਤਾਂ ਬਾਈਕ ਚਲਾ ਰਹੀ ਸੀ, ਮੰਮਾ ਪਿੱਛੇ ਬੈਠੇ ਸੀ।
ਤੇ ਪਰਸ ਲੈ ਗਏ ਤੁਹਾਡਾ?
ਹਾਂਜੀ।
ਤੇ ਕਿ ਕੀ ਕੀ ਸੀ?
ਕਾਫੀ ਕਾ- ਕਾਗਜ਼ ਵਗੈਰਾ ਸੀਗੇ ਤੇ ਕੈਸ਼ ਵੀ ਸੀਗਾ, ਵੀਹ ਹਜ਼ਾਰ ਕੈਸ਼ ਸੀਗਾ ਤੇ ਦੋ ਫੋਨ ਸੀਗੇ।
ਬ੍ਰਦਰ ਆਪਣਾ?
ਮੇਰਾ ਨਾਮ ਅਕਸ਼ੇ ਕੁਮਾਰ ਵੀਰੇ।
ਕੀ ਗੱਲਬਾਤ ਹੋਈ ਆ ਅੱਜ ਇਹਨਾਂ ਨਾਲ?
ਗੱਲਬਾਤ ਕੁਛ ਨਹੀਂ ਹੋਈ, ਅਸੀਂ ਉੱਥੇ ਬੈਠੇ ਸੀ ਸਿਟੀ ਹਾਰਟ ਹੋਟਲ ਤੋਂ ਅੱਗੇ ਮਾੜਾ ਜਿਹਾ, ਤੇ ਉੱਥੇ ਦੋ ਬਾਈਕ ਵਾਲੇ ਆਏ ਤੇ ਉਹਨਾਂ ਨੇ ਆ ਕੇ ਇਹਨਾਂ ਤੋਂ ਪਰਸ ਖੋਹਿਆ। ਇਹਨਾਂ ਦਾ ਉਹਨਾਂ ਕਰਕੇ ਹੈਂਡਲ ਕੁੜੀ ਦਾ ਵਿਗੜਿਆ, ਉਹ ਨਾਲ ਦੀਆਂ ਗਿਰ ਗਏ। ਅਸੀਂ ਚੱਕਿਆ ਇਹਨਾਂ ਨੂੰ ਆ ਕੇ, ਆਹ ਦੇਖੋ ਸਾਡੇ ਖੂਨ ਦੇ ਨਿਸ਼ਾਨ ਵੀ। ਅਹ ਮੈਂ ਇਹਨਾਂ ਨੂੰ ਚੱਕਿਆ ਜਾ ਕੇ, ਦੋ ਗੱਡੀਆਂ ਰੋਕੀਆਂ ਤੇ ਮਤਲਬ ਫਿਰ ਇਹਨਾਂ ਨੂੰ ਬਿਠਾਇਆ, ਅਸੀਂ ਲੈ ਕੇ ਹਸਪੀਟਲ ਚ ਆਏ ਸਿੱਧਾ। ਬਸ ਇਹੀ ਗੱਲਬਾਤ ਹੋਈ ਆ, ਉਸ ਤੋਂ ਬਾਅਦ ਇਹ ਬਿਆਨ ਦੇਣਗੇ।
ਮੁੰਡਿਆਂ ਦਾ ਕੋਈ ਪਤਾ ਲੱਗਿਆ?
ਮੁੰਡੇ ਹੈਗੇ ਸੀ ਵੀਰੇ, ਅਸੀਂ ਹਾਕ ਮਾਰੀ ਉਹਨਾਂ ਨੂੰ, ਉਹ ਤਾਂ ਭੱਜ ਗਏ ਸੀ ਨਾਲ ਦੀ ਨਾਲ। ਤੇ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਸਰਕਾਰਾਂ ਨੂੰ ਵੀ, ਪੁਲਿਸ ਵਾਲਿਆਂ ਨੂੰ ਵੀ, ਭਾਈ ਹੱਥ ਜੋੜ ਕੇ ਬੇਨਤੀ ਆ, ਤੁਸੀਂ ਮਾੜਾ ਧਿਆਨ ਦਿਓ ਵੀ ਨਾਭੇ ਦਾ ਹਾਲ ਬਹੁਤ ਮਾੜਾ ਹੈ ਜੀ। ਆਹ ਦੇਖ ਲਓ ਸਾਹਮਣੇ ਆ ਜੋ ਵੀ। ਨਹੀਂ, ਮੈਨੂੰ ਜਾਣਦੇ ਨਹੀਂ ਹੈਗੇ ਜੀ। ਆਪਾਂ ਤਾਂ ਇਨਸਾਨੀ ਤੌਰ ਤੇ ਆਪਾਂ ਨੇ ਆਪਣਾ ਫਰਜ਼ ਨਿਭਾਇਆ ਵੀ ਅੱਜ ਕੱਲ੍ਹ ਕੋਈ ਨਹੀਂ ਚੱਕਦਾ ਕਿਸੇ ਨੂੰ ਜੀ, ਆਪਾਂ ਚੱਕਿਆ ਇਹਨਾਂ ਨੂੰ, ਠੀਕ ਹੈ ਨਾ ਜੀ। ਚੀਜ਼ਾਂ ਨੂੰ ਰੋਕਿਆ ਜਾਵੇ, ਨੱਥ ਪਾਈ ਜਾਵੇ ਇਹ ਜਿਹੇ ਬੰਦਿਆਂ ਤੇ ਜਿਹੜੇ ਗਲਤ ਅਨਸਰ ਆਪਣੇ ਕਰਦੇ ਨੇ। ਆਪਾਂ ਤਾਂ ਇਹੀ ਕਹਿਣਾ ਚਾਹੁੰਦੇ।
ਇਹ ਸੁਖਵਿੰਦਰ ਕੌਰ ਪੇਸ਼ੈਂਟ ਦਾ ਨਾਮ ਹੈ, ਅਰਾਊਂਡ forty year old ਹੈ, ਵਾਈਫ ਆਫ ਗੁਰਪ੍ਰੀਤ ਸਿੰਘ। ਅ, ਇਹ ਆਈਟੀਆਈ ਦੇ ਸਾਹਮਣੇ ਸਨੈਚਿੰਗ ਕੇਸ ਹੈ ਔਰ ਇਹ ਤਿੰਨ ਚਾਰ ਡੇਜ਼ ਤੋਂ ਕੰਟੀਨਿਊਸਲੀ ਹੋ ਰਹੀ ਹੈ। ਮੈਂ ਡੇਲੀ ਆਪਣੀ ਡਿਊਟੀ 'ਚ ਇੱਕ ਪੀਆਈ ਤਾਂ ਕਰਦੀ ਕਰਦੀ ਹਾਂ ਤੇ ਡੇਲੀ ਸਨੈਚਿੰਗ ਕੇਸਿਸ ਆ ਰਹੇ ਨੇ ਤੇ ਉਹਨਾਂ ਨੂੰ ਹੈਡ ਇੰਜਰੀ ਹੋਈ ਹੈ, ਸਿਰ ਤੇ ਸੱਟ ਆਈ ਹੈ।
ਕਿੰਨੇ ਕੁ ਸੱਟਾਂ ਲੱਗੀਆਂ? ਹਾਂਜੀ।
ਉਹਨਾਂ ਨੇ ਫ- ਆਪਣੀ ਬਾਈਕ ਤੋਂ ਗਿਰ ਗਏ। ਜਦੋਂ ਉਹਨਾਂ ਨੇ ਸਨੈਚਿੰਗ ਕੀਤਾ, ਉਹਨਾਂ ਦਾ ਪਰਸ ਖਿੱਚਿਆ ਉਹਨਾਂ ਤੇ ਉਹ ਨੀਚੇ ਗਿਰ ਗਏ ਤੇ ਉਹਨਾਂ ਦੇ ਹੈਡ ਇੰਜਰੀ ਹੋਈ ਹੈ।